ਮਿਰਨਾ ਰਸ਼ਪਾਲ ਇਹ ਸਾਡੇ ਵਾਸਤੇ ਮੈਂ ਕਹਾਂ ਵੀ ਨਵਾਂ ਕੰਮ ਨਹੀਂਗਾ ਇਹ ਹੋਇਆ ਕਿਉਂਕਿ ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਲੋਕ ਨੇ ਇੱਕ ਤਾਂ ਦੇਖੋ ਭਲਾ ਕਰ ਰਿਹਾ ਇਨਸਾਨ ਇੱਕ ਜਿਹੜਾ ਆ ਬੁਰਾ ਕਰ ਰਹੇ ਨੇ ਉਹਨਾਂ ਲੋਕਾਂ ਨੇ ਪਹਿਲਾਂ ਵੀ ਚਲੋ ਕਾਫੀ ਵਾਰ ਇਹ ਕੰਮ ਸਾਡੇ ਨਾਲ ਕੀਤੇ ਨੇ ਪਰ ਫਾਲ ਵਾਲੇ ਬੂਟਿਆਂ ਨੂੰ ਜਿਹੜੀ ਅੱਗ ਲੱਗੀ ਆ ਇਹ ਸਾਡੇ ਵਾਸਤੇ ਬੜੀ ਦੁੱਖ ਦੀ ਘੜੀ ਆ ਕਿਉਂਕਿ ਮੈਂ ਸਮਝਦਾ ਵੀ ਬੂਟਾ ਜਿਹੜਾ ਲਾਇਆ ਉਹਨੂੰ ਬੱਚਿਆਂ ਵਾਂਗੂ ਪਾਲਿਆ ਆ ਲਗਾਤਾਰ ਰੋਜ਼ ਦੀ ਮਿਹਨਤ ਆ ਉਸ ਇਨਸਾਨ ਦੀ ਮੰਨ ਲਓ ਕਿ ਇਹਨਾਂ ਬੂਟਿਆਂ ਨੂੰ ਸਾਂਭ ਸੰਭਾਲ ਵਾਸਤੇ ਇਹਨਾਂ ਨੇ ਰੱਖਿਆ ਹੈ ਮੰਨ ਲਓ ਆਪਣੇ ਬੰਦਾ ਰੱਖਿਆ ਹੈ ਉਹ ਇਹਨਾਂ ਬੂਟਿਆਂ ਦੀ ਦੇਖ ਦੇਖ ਦੇ ਜਿਹੜੀ ਆ ਕਰਦਾ ਹੈ ਸੋ ਸਾਡੇ ਵਾਸਤੇ ਦੁੱਖ ਦੀ ਗੱਡੀ ਹੋ ਗਈ ਕਦੀ ਕਦੋਂ ਹੋਈ ਏ ਸਾਰੀ ਘਟਨਾ ਤੇ ਕੀ ਹੋਇਆ ਕੀ ਇਹ ਕਿੱਦਾਂ ਪਤਾ ਲੱਗਦਾ ਨਹੀਂ ਵੇਖੋ ਇਹ ਤਾਂ ਅੱਜ ਤੋਂ ਲਗਭਗ 3 ਦਿਨ ਪਹਿਲਾਂ ਲਗਭਗ ਸ਼ਾਮ ਨੂੰ ਮੰਨ ਲਓ ਸਾਨੂੰ ਪਤਾ ਲੱਗਾ ਵੀ ਜਦੋਂ ਇਸ ਪਾਰਕ ਦੇ ਵਿੱਚੋਂ ਧੂਆ ਮੰਨ ਲਓ ਨਿਕਲਿਆ ਸੀ ਉਹ ਫਿਰ ਆਣ ਕੇ ਵੇਖਿਆ ਤੇ ਇਥੇ ਅੱਗ ਲੱਗੀ ਸੀ। ਅੱਗ ਬਹੁਤ ਜ਼ਿਆਦਾ ਸੀ ਜਿਹੜੀ ਕਿ ਛੇਤੀ ਮਨ ਲੋ ਬੁਝਾਈ ਵੀ ਨਹੀਂ ਗਈ ਔਰ ਨੁਕਸਾਨ ਜਿਹੜਾ ਹੋ ਗਿਆ ਜ਼ਿਆਦਾ। ਕਿੰਨੇ ਬੂਟਾ ਹੈਗੇ? ਬੂਟਾ ਲਗਭਗ ਇਸ ਪਾਰਕ ਦੇ ਵਿੱਚ 150 ਬੂਟਾ ਹੈਗਾ ਸੀ। ਦਾਦਾ ਦਾਦਾ ਬੂਟਾ। ਬੂਟੇ ਕਹਿ ਲਵੋ ਕਿ ਹਰ ਕਿਸਮ ਦੇ ਬੂਟੇ ਨੇ ਇੱਥੇ। ਕੋਈ ਇਹ ਨਹੀਂਗਾ ਵੀ ਮਨ ਲੋ ਕੋਨੇ ਪੈਸਿਆਂ ਵੱਲ ਵੇਖਿਆ ਵੀ ਇਹ ਮਹਿੰਗਾ ਮਹਿੰਗਾ ਬੂਟਾ ਹੈ ਮੈਂ ਨਹੀਂ ਲਾਉਣਾ। ਆਵਾ ਕਾਡੋ ਇੱਥੋਂ ਤੱਕ ਕਿ ਸੇਬਾਂ ਦੇ ਬੂਟੇ ਜਿਹੜੇ ਨੇ ਉਹ ਵੀ ਲਾਏ ਨੇ। ਮਨ ਲੋ ਉਹ ਲਾਏ ਸਾਰੇ ਬੱਚਿਆਂ ਵਾਸਤੇ ਨੇ। ਇਹ ਨਹੀਂ ਕੋਨੇ ਆਪਣੇ ਪਰਿਵਾਰ ਵਾਸਤੇ ਕੰਮ ਕੀਤਾ ਸਾਰਾ ਕੰਮ ਉਹਨਾਂ ਨੇ ਬੱਚਿਆਂ ਵਾਸਤੇ ਪਿੰਡ ਵਾਸਤੇ ਇਲਾਕੇ ਵਾਸਤੇ ਕੀਤਾ ਆ ਬਾਕੀ ਮੈਂ ਸਮਝਦਾ ਵੀ ਉਹ ਕਿਦਾਂ ਦਾ ਇਨਸਾਨ ਹੋਵੇਗਾ ਜਿਹੜਾ ਕਿਸੇ ਦੇ ਮੂੰਹ ਦੇ ਵਿੱਚੋਂ ਰੋਟੀ ਪਾਉਣ ਦੀ ਬਜਾਏ ਕੱਢ ਰਿਹਾ ਹੈ ਸਾਡੇ ਸਰਕੇ ਸਵਾਹ ਹੋ ਗਏ ਬਹੁਤ ਭਾਰੀ ਮਤਲਬ ਜੀ ਨੁਕਸਾਨ ਹੋਇਆ ਵੇਖੋ ਮੈਂ ਤੇ ਅੱਗੇ ਪਿਛਲੇ ਵੀ ਪਿਛਲੀ ਵਾਰ ਵੀ ਜਦੋਂ ਇਹ ਕੰਮ ਹੋਇਆ ਸੀ ਤੇ ਮੈਂ ਤੇ ਉਦੋਂ ਵੀ ਇਹੋ ਗੱਲ ਕਹੀ ਸੀਗੀ ਕਿ ਚਲੋ ਇਹ ਮਹਾਪੁਰਖਾਂ ਦੀ ਇਜਾਜ਼ਤ ਦੇ ਵਿੱਚ ਸਾਬੂਲੇ ਵਾਲੀ ਹੈ ਜਿਹੜਾ ਇਹ ਸਾਰਾ ਹੀ ਕੰਮ ਜਿਹੜਾ ਕਰ ਰਿਹਾ ਹੈ ਤੇ ਹੁਣ ਵੀ ਜਿਹੜਾ ਇਹ ਕੰਮ ਜਿਹੜਾ ਹੋਇਆ ਆ ਇਹ ਮੜਾ ਹੋਇਆ ਆ ਤੇ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਆ ਬਾਕੀ ਹੁਣ ਉਹ ਮਹਾਪੁਰਖੀ ਆ ਮਤਲਬ ਇਹਨਾਂ ਨੂੰ ਜਿਹੜਾ ਹੁਣ ਹਰਿਆ ਭਰਿਆ ਕਰ ਸਕੂਗੇ ਪਿੰਡ ਦੇ ਨਹੀਂ ਪਿੰਡ ਦੇ ਬਾਹਰੋਂ ਵੀ ਬਾਕੀ ਪਿੰਡਾਂ ਦੇ ਲੋਕ ਵੀ ਇੱਥੇ ਆਉਂਦੇ ਸੀ ਜਿਹੜੇ ਆ ਬਹੁਤ ਮੈਂ ਤਾਂ ਵੇਖੋ ਜੀ ਕਹਿ ਰਿਹਾ ਨਾ ਵੀ ਇਹ ਕੋਈ ਪਿੰਡ ਵਾਸਤੇ ਨਹੀਂ ਉਹਨੇ ਕੰਮ ਕੀਤਾ ਸਾਰੇ ਇਲਾਕੇ ਵਾਸਤੇ ਆ ਫਲ ਲੱਗਾ ਆ ਜਿਹੜਾ ਮਰਜ਼ੀ ਆਣ ਕੇ ਇੱਥੋਂ ਖਾ ਲਵੀ ਕੋਈ ਕਿਸੇ ਨੂੰ ਕੋਈ ਮਨਾਈ ਨਹੀਂ ਕੋਈ ਗੇਟ ਨਹੀਂ ਬੰਦ ਕੀਤਾ ਤੇ ਕੋਈ ਇੱਥੇ ਬੰਦਾ ਨਹੀਂ ਸਪੈਸ਼ਲ ਰੱਖਿਆ ਵੀ ਮਤਲਬ ਕਿਸੇ ਨੂੰ ਡਕਣਾ ਆ ਹਾਂਜੀ ਹਾਂਜੀ ਤੇ ਉਹ ਸਾਰਿਆਂ ਵਾਸਤੇ ਮਨ ਨੂੰ ਫਲ ਲੱਗਾ ਜੇ ਮੇਰਾ ਨਾਮ ਮਗਲ ਸਿੰਘ ਜੀ ਇੱਥੇ ਹੀ ਸਾਰੇ ਦਿਨ ਕੰਮ ਕਰਦੇ ਪਏ ਲਾ ਕੋਲ ਹੀ ਤੇ ਜਦੋਂ ਗਏ ਉਹ ਤਾਂ ਠੀਕ ਠਾਕ ਹੀ ਪਹਿਲਾਂ ਤੇ ਬਸ ਪਤਾ ਨਹੀਂ ਲੱਗਾ ਕਿ ਕਿਸੇ ਅਨਸਰ ਨੇ ਜਿਹਨੂੰ ਨਹੀਂ ਕੋਈ ਚੰਗਾ ਲੱਗਾ ਜਿੱਦਾਂ ਸਾਬੂਲੇ ਵਾਲੀ ਵੱਲੋਂ ਇਹ ਜਿਹੜੀ ਸੇਵਾ ਵਾ ਸਾਰੇ ਵਾਸਤੇ ਲਈ ਲਗਾਤਾਰ ਨਿਭਾਈ ਜਾ ਰਹੀ ਹੈ ਹਨਾ ਇਹਦੇ ਵਿੱਚ ਕੋਈ ਕਿਸੇ ਨੂੰ ਮਨਾਈ ਨਹੀਂ ਆ ਫਰੂਟ ਪੀਓ ਨਾ ਖਾਇਆ ਨਾ ਸਾਰਿਆਂ ਵਾਸਤੇ ਪਰ ਫਿਰ ਵੀ ਪਤਾ ਨਹੀਂ ਕੋਈ ਕਿਹੜਾ ਇਨਸਾਨ ਜਿਹੜਾ ਉਹ ਜੈਲਸੀ ਕਰਦਾ ਤੇ ਜਿਹੜਾ ਇਹ ਦੋ ਜੀਤੀ ਜੀ ਵਰੀ ਇਹ ਕੰਮ ਹੋ ਚੁੱਕਾ ਇਸ ਜਗ੍ਹਾ ਤੇ ਤੁਸੀਂ ਦੇਖੋ ਤੁਸੀਂ ਦੇਖ ਰਹੇ ਹੋ ਇੱਥੇ ਅੱਗ ਲੱਗਣ ਦਾ ਕੋਈ ਕਾਰਨ ਹੀ ਨਹੀਂ ਜਾਂ ਕੋ ਲਾ ਕੇ ਕਣਕ ਆ ਜਾਊ ਉਹ ਤਾਂ ਖਤਮ ਹੋ ਚੁੱਕਾ ਕਣਕ ਦੀ ਕਟਾਈ ਹੋ ਚੁੱਕੀ ਹੈ ਤੇ ਉਹਦੇ باوجود ਵੀ ਇਹ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਕੋਲੋਂ ਅੱਗ ਲਗਾਈ ਗਈ ਹੈ ਤਾਂ ਹੀ ਲੱਗੀ ਹੈ ਇਸ ਤਰ੍ਹਾਂ ਤੇ ਲੱਗੀ ਨਹੀਂ ਕਿੰਨੇ ਕਬੂਤੇ ਵੇਸੀ ਇੱਥੇ ਤੇ ਕਾਦੇ ਬੂਟੇ ਸੀ ਇੱਥੇ ਫਰੂਰ ਦੇ ਬੂਟੇ ਹੀ ਹੈ ਤੇ ਤਕਰੀਬਨ ਜਿਆਦਾ ਨਹੀਂ ਕਹਿ ਸਕਦੇ ਆਪਾਂ ਕਿ ਤਿੰਨ ਚਾਰ ਸੌ ਬੂਟਾ ਹੈ ਗਈ ਹੈ ਲਗਾ ਇਸ ਜਲਾਸਾ ਇਹ ਸਾਰੇ ਸਾਰੇ ਫਰੂਟ ਦਾ ਹੀ ਹੈ ਕਿਹੜੇ ਕਿਹੜੇ ਫਰੂਟ ਇਹਦੇ ਵਿੱਚ ਆਮਬਿਆ ਅਵਾਕਾਡੋ ਦਾ ਬੁੱਟੇ ਆ ਫਿਰ ਅਨਾਰ ਹੈ ਅਮਰੂਦ ਹੈ ਹੋਰ ਵੀ ਜਿਹੜੇ ਆ ਚਿਕੂ ਦੇ ਬੁੱਟੇ ਲੱਗੇ ਨੇ ਇੱਥੇ ਸਾਰੇ ਬੁੱਟੇ ਜਿਹੜੇ ਹੁਣ ਖਰਾਬ ਹੋ ਗਏ ਸਾਰੇ ਜਿਹੜੇ ਉਹ ਜਲ ਕੇ ਖਰਾਬ ਹੋ ਗਏ ਸਾੜ ਚੁਕੇ ਨੇ ਤੇ ਪਤਾ ਨਹੀਂ ਹੁਣ ਦੁਬਾਰਾ ਫਿਰ ਚੱਲਦੇ ਨੇ ਚੱਲਦੇ ਉਹ ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੂ ਬਾਕੀ ਕੋਸ਼ਿਸ਼ ਸਾਹਿਬ ਵੀਰੇ ਦੀ ਵੀ ਜਾਰੀ ਹੈ ਤੇ ਆਪਣੀ ਵੀ ਜਾਰੀ ਨਾਲ ਦੀ ਸੇਵਾ ਬਹੁਤ ਮਿਹਨਤ ਲੱਗਦੀ ਹੈ ਬੂਟੇ ਨੂੰ ਪਾਲਣਾ ਇੱਕ ਬੂਟੇ ਨੂੰ ਹਾਂ ਜੱਜਾਂ ਦੀ ਕਹਿ ਗਿਆ ਨਾਰਦਾ ਬੂਟਾ ਤੁਸੀਂ ਜਿਹੜਾ ਅਨਾਰ ਆ ਉਹ ਪਹਿਲੀ ਗੱਲ ਤੇ ਉਹ ਚੱਲਦਾ ਹੀ ਨਹੀਂ ਆ ਜਲਦੀ ਕਰਕੇ ਉਹਨੂੰ ਪਾਲਣਾ ਬਹੁਤ ਔਖਾ ਤੇ ਜੇ ਉਹ ਚੱਲਿਆ ਹੁਣ ਮਿਹਨਤ ਕੀਤੀ ਆ ਹੁਣ ਤੁਸੀਂ ਪਿਛਲੇ ਦਿਨ ਤੇ ਦੇਖਿਆ ਕਿੰਨੀ ਗਰਮੀ ਪਈ ਆ ਇੱਥੇ 1.5 1.5 ਵਜੇ ਤੱਕ ਵੀ ਜਿਹੜੀ ਆ ਪਾਣੀ ਦੀ ਸੇਵਾ ਜਿਹੜੀ ਨਿਰੰਤਰ ਚੱਲਦੀ ਰਹੀ ਆ ਕਿ ਭਾਜੀ ਆਪਣੇ ਵਰਕਰ ਸਾਹਿਬ ਆ ਤੇ ਸਾਹਿਬ ਵੀ ਜਿਹੜਾ ਹੁਕਮ ਲੱਗਦਾ ਉਹ ਆਪਾਂ ਅੰਨ ਭਾਈ ਦਾ ਨਾਲ ਸੇਵਾ ਤੌਰ ਤੇ ਉਹ ਬਾਹਰ ਬੈਠਾ ਜਿਹੜਾ ਮਤਲਬ ਪੈਸੇ ਵੀ ਭੇਜ ਰਿਹਾ ਆ ਦੇ ਮਤਲਬ ਬੂਟੇ ਲਾ ਰਿਆ ਤੁਹਾਨੂੰ ਬੂਟੇ ਵੀ ਮੇਰੇ ਕੋਲੋਂ ਬਹੁਤ ਮਹਿੰਗੇ ਬੂਟੇ ਹੋਣਗੇ ਹਾਂਜੀ ਹਾਂਜੀ ਫਿਰ ਆਪਾਂ ਕਿੱਦਾਂ ਸਮਝੇ ਲੋਕਾਂ ਦੀ ਜਿਹੜੀ ਵੇਖੋ ਆਪਾਂ ਦੀ ਕਹ ਸਕਦੇ ਕਿ ਸਾਹ ਵੀਰੇ ਵੱਲੋਂ ਤਕਰੀਬਨ 9 ਸਾਲ ਤੋਂ ਇਹੋ ਜਿਹੜੀ ਬੇਨਤੀ ਹੋ ਰਹੀ ਆ ਕਿ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ ਆਪਣੀ ਜੇਬ ਦੇ ਵਿੱਚੋਂ ਸਾਰਾ ਖਰਚਾ ਕਰ ਰਿਆ ਜਿੰਨੇ ਵਰਕਰ ਵੀ ਆ ਦੋ ਤਿੰਨ ਵਰਕਰ ਤੇ ਪੱਕੇ ਲੱਗੇ ਆ ਤੇ ਸਮੇਂ-ਸਮੇਂ ਅਨੁਸਾਰ 10 ਤੋਂ 12 ਵਰਕਰ ਵੀ ਜਿਹੜੇ ਉਹ ਲੱਗਦੇ ਆ ਸਿਰਫ ਸੇਵਾ ਤੌਰ ਤੇ ਇਸੋ ਕੋਈ ਪੈਸਾ ਨਹੀਂ ਲੈਣਾ ਆਪਣੀ ਜੇਬ ਤੋਂ ਖਰਚਾ ਸਾਰਾ ਹੁੰਦਾ ਤੇ ਦੁੱਖ ਤੇ ਦੋ ਚਾਰ ਵਾਰੀ ਜਿਹੜਾ ਹੋ ਚੁੱਕਾ ਦੁੱਖ ਤੇ ਹੁੰਦਾ ਹੀ ਆ ਉਹ ਬਾਹਰ ਮਿਹਨਤ ਕਰ ਰਿਹਾ ਤੇ ਕਿਹਦੇ ਵਾਸਤੇ ਕਰ ਰਿਹਾ ਕਿ ਇਹ ਸਾਰੇ ਪਿੰਡ ਵਾਸਤੇ ਇਲਾਕੇ ਵਾਸਤੇ ਹੋਰ ਕੁਝ ਨਹੀਂ ਸੇਵਾ ਸੇਵਾ ਦੇ ਨਾਲ ਵਾਲਾ ਆਪਣਾ ਉਹ ਸਾਥ ਹੀ ਮੰਗਦਾ ਇਹਨਾਂ ਕੋਲ ਕਿ ਮੈਨੂੰ ਸਾਥ ਦੇ ਦਿਓ ਹੋਰ ਪੈਸਾ ਕੋਈ ਨਹੀਂ ਚਾਹੀਦਾ ਕਿ ਮੇਰੀ ਸੇਵਾ ਦੇ ਵਿੱਚ ਯੋਗਦਾਨ ਪਾ ਦਿਓ ਆਪਣਾ ਸਾਥ ਦੇ ਕੇ ਉਹ ਵੀ ਜਿਹੜਾ ਵੀ ਕੰਮ ਨਹੀਂ ਕਰ ਸਕਦੇ ਉਲਟਾ ਸਰ ਉਹ ਉਸ ਤੋਂ ਉਲਟਿਆ ਪੀ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਆ ਜੇ ਰੰਜਿਸ਼ ਤਾਂ ਉਸ ਤਰ੍ਹਾਂ ਵੀ ਤੇ ਕੱਢੀ ਜਾ ਸਕਦੀ ਐ ਇਹ ਜਿਹੜੇ ਬੂਟੇ ਇਹਨਾਂ ਨਾਲ ਜਿਹੜਾ ਇਤਨਾ ਸਾੜਪੂਕੇ ਇਹਨਾਂ ਦੇ ਵਿੱਚੋਂ ਕੀ ਲੱਭਣਾ ਪਹਿਲਾਂ ਵੀ ਤੁਹਾਡੇ ਜਿੱਤੇ ਸਾੜੇ ਸੀ ਹਾਂਜੀ ਪਹਿਲਾਂ ਵੀ ਇਸ ਤਰ੍ਹਾਂ ਕਾਫੀ ਨੁਕਸਾਨ ਹੋਇਆ ਸੀ ਜਿਹੜਾ ਜੀਸਸ ਪਾਰਕ ਦੇ ਵਿੱਚ ਇਸੇ ਤਰ੍ਹਾਂ ਹੀ ਤੇ ਹੁਣ ਇਹ ਦੂਜੀ ਜਗ੍ਹਾ ਤੇ ਇਸ ਤਰ੍ਹਾਂ ਹੋ ਚੁੱਕਾ ਵਾ ਤੇ ਜਿਹੜਾ ਸਾਹਬ ਨੇ ਉੱਥੋਂ ਬਾਹਰੋਂ ਆ ਕੇ ਤੇ ਇੱਥੇ ਆ ਕੇ ਫਲ ਤੇ ਖਾਣਾ ਨਹੀਂ ਆ ਹੈ ਤੇ ਸਾਰਿਆਂ ਵਾਸਤੇ ਸੰਝਾਈ ਐ ਪੱਚੇ ਅਬਜੁਰਗ ਨੌਜਵਾਨ ਜੋ ਵੀ ਇੱਥੇ ਨਵੀਂ ਪੀੜੀ ਆ ਸਾਰਿਆਂ ਵਾਸਤੇ ਉਹ ਸਾਂਝਾ ਹੀ ਆ ਬਲਕਿ ਉਹਦੇ ਵਾਸਤੇ ਸਿਵਨ ਭਾਈ ਜੀ ਆਖੀ ਕਿ ਸਾਰੇ ਇੱਥੋਂ ਫਲ ਜਿਹੜੇ শাক-ਸਗਤ ਛੱਕ ਕੇ ਤੇ ਨਾਦ ਲੈ ਸਕਣ ਤੇ ਬਾਕੀ ਪਤਾ ਨਹੀਂ ਕਿਹੜੀ ਗੱਲ ਦੀ ਉਹ ਗੁੱਸਾ ਉਹ ਜਿਹੜਾ ਇਸ ਤਰ੍ਹਾਂ ਕੱਢਦੇ